ਬਠਿੰਡਾ ਪੁਲਿਸ ਨੇ ਇੱਕ ਨਸ਼ਾ ਤਸਕਰ ਤੇ 7 ਬੈਂਕ ਖਾਤਿਆਂ ਨੂੰ ਫ੍ਰੀਜ਼ ਕੀਤਾ। ਡੀਐਸਪੀ ਤਲਵੰਡੀ ਸਾਬੋ ਰਜੇਸ਼ ਸਨੈਰੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿਛਲੇ ਦਿਨੀ ਮੌੜ ਮੰਡੀ ਦੇ ਇੱਕ ਵਿਅਕਤੀ ਦੇ ਖਿਲਾਫ ਵੱਡੀ ਮਾਤਰਾ ਦੇ ਵਿੱਚ ਨਸ਼ੀਲੀਆਂ ਦਵਾਈਆਂ ਬਰਾਮਦ ਕਰਕੇ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਤੇ ਇੱਕ ਕਾਰਵਾਈ ਕਰਦਿਆਂ ਹੁਣ ਉਸਦੇ 7 ਬੈਂਕ ਖਾਤਿਆਂ ਨੂੰ ਫ੍ਰੀਜ਼ ਕਰਕੇ 1 ਕਰੋੜ 7 ਲੱਖ 6 ਹਜ਼ਾਰ ਰੁਪਏ ਫ੍ਰੀਜ਼ ਕੀਤੇ ਗਏ ਨੇ। ਉਹਨਾਂ ਦੱਸਿਆ ਕਿ ਉਸ ਦੀ ਹੋਰ ਜਾਇਦਾਦ ਲਈ ਵੀ ਉੱਚ ਅਧਿਕਾਰੀਆਂ ਨੂੰ ਲਿਖਤੀ ਪੱਤਰ ਭੇਜ ਦਿੱਤਾ ਗਿਆ ਅਤੇ ਜਲਦੀ ਉਸ ਦੀ ਜਾਇਦਾਦ ਨੂੰ ਵੀ ਫ੍ਰੀਜ਼ ਕੀਤਾ ਜਾਵੇਗਾ। ਪੁਲਿਸ ਨੇ ਦੱਸਿਆ ਕਿ ਉਸ ਨੇ ਨਾਜਾਇਜ਼ ਤੌਰ ਤੇ ਬਣਾਈ ਇਹ ਜਾਇਦਾਦ ਹੈ। ਉਹਨਾਂ ਇਹ ਵੀ ਦੱਸਿਆ ਕਿ ਇਸ ਨੇ ਪੰਜਾਬ ਦੇ ਨਾਲ-ਨਾਲ ਹਰਿਆਣੇ ਦੇ ਵਿੱਚ ਵੀ ਕਈ ਜਗ੍ਹਾ ਆਪਣੀ ਪ੍ਰਾਪਰਟੀ ਬਣਾਈ ਹੈ, ਜਿਸ ਦੀ ਜਾਂਚ ਕੀਤੀ ਜਾ ਰਹੀ ਹੈ। ਇਹ ਤੁਹਾਨੂੰ ਦੱਸ ਦਈਏ ਕਿ ਮੌੜ ਮੰਡੀ ਦੇ ਇੱਕ ਵਿਅਕਤੀ ਤਰਸੇਮ ਚੰਦ ਵਾਸੀ ਮੌੜ ਮੰਡੀ ਦੇ ਖਿਲਾਫ ਥਾਣਾ ਮੌੜ ਅਤੇ ਥਾਣਾ ਤਲਵੰਡੀ ਸਾਬੋ ਵਿਖੇ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚ ਕਾਰਵਾਈ ਕਰਦਿਆਂ ਪੁਲਿਸ ਨੇ ਉਸ ਦੀ ਬੈਂਕ ਖਾਤਿਆਂ ਨੂੰ ਫ੍ਰੀਜ਼ ਕਰ ਦਿੱਤਾ।
ਮਤਲਬ ਕੀ ਮਾਮਲਾ ਹੈ ਤੇ ਕਿੰਨੀ ਅਮਾਉਂਟ ਹੈ ਜਿਹੜੀ ਫ੍ਰੀਜ਼ ਕੀਤੀ ਗਈ ਹੈ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ, ਮਾਨਯੋਗ ਏਡੀਜੀਪੀ ਸਾਹਿਬ ਬਠਿੰਡਾ ਰੇਂਜ ਸ਼੍ਰੀ ਸੁਰਿੰਦਰਪਾਲ ਸਿੰਘ ਪਰਮਾਰ ਜੀ ਆਈਪੀਐਸ, ਐਸਐਸਪੀ ਬਠਿੰਡਾ ਸ਼੍ਰੀ ਦੀਪਕ ਪਾਰਖ ਜੀ ਤੇ ਐਸਪੀ ਸ਼੍ਰੀ ਅਜੇ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਹੈਗੀ ਹੈ ਆਪਣਾ ਜਿਹੜਾ ਨਸ਼ੇ ਦੇ ਵਿਰੁੱਧ ਚਲਾਈ ਹੋਈ ਮੁਹਿੰਮ ਦੇ ਤਹਿਤ ਜਿਹੜੀ ਹੈਗੀ ਹੈ ਬਠਿੰਡਾ ਪੁਲਿਸ ਵੱਲੋਂ 1 ਕਰੋੜ 7 ਲੱਖ ਰੁਪਈਆ ਜਿਹੜਾ ਹੈਗਾ, ਇਹ ਇੱਕ ਤਰਸੇਮ ਟੈਪਈ ਨਾਂ ਦਾ ਇੱਕ ਜਿਹੜਾ ਹੈਗਾ ਬੰਦਾ ਹੈਗਾ, ਜਿਹੜਾ ਅਸੀਂ ਪਿੱਛੇ ਜਿਹੇ ਅਰੈਸਟ ਕੀਤਾ ਹੈਗਾ। ਇਹਦੇ ਤੇ ਇੱਕ ਪਹਿਲਾਂ 248/18 ਨੰਬਰ ਮੁਕੱਦਮਾ ਜਿਹੜਾ ਦਰਜ ਰਜਿਸਟਰ ਹੋਇਆ ਸੀ ਥਾਣਾ ਬਾਲਿਆਂ ਵਾਲੀ ਵਿਖੇ, ਤੇ ਉਹਦੇ ਵਿੱਚ ਜਿਹੜੀ ਇਹ ਇੱਕ ਜਿਹੜੀ ਹੈਗੀ 1 ਕਰੋੜ 7 ਲੱਖ ਰੁਪਇਆ ਸੀ ਇਹਦਾ ਜਿਹੜਾ ਉਹ ਫਰੀਜ਼ ਕਰਾਇਆ ਹੈਗਾ। ਤੇ ਇਸ ਤੋਂ ਇਲਾਵਾ ਇੰਸਪੈਕਟਰ ਗੁਰਪ੍ਰੀਤ ਸਿੰਘ ਜਿਹੜੇ ਐਫਯੂਆਈ ਟੀਮ ਦੇ ਜਿਹੜੇ ਇੰਚਾਰਜ ਹੈਗੇ ਆ, ਉਹਨਾਂ ਵੱਲੋਂ ਇੱਕ ਜਿਹੜੀ ਹੈਗੀ ਹੈ ਇਹਦੀ ਪ੍ਰਾਪਰਟੀ ਜਿਹੜੀ ਹੈਗੀ ਆ, ਅਸੀਂ 88 ਨੰਬਰ 88/24 ਇੱਕ ਰੀਸੈਂਟਲੀ ਮੁਕੱਦਮਾ ਦਰਜ ਕੀਤਾ ਸੀਗਾ ਥਾਣਾ ਤਲਵੰਡੀ ਵੱਲੋਂ, ਤੇ ਉਹਦੇ ਵਿੱਚ ਜਿਹੜੀ ਹੈਗੀ ਹੈ ਇਹਦੀ ਅਸੀਂ ਇਲੀਗਲ ਤੌਰ ਤੇ ਬਣਾਈ ਹੋਈ ਪ੍ਰਾਪਰਟੀ ਜਿਹੜੀ ਇਹਦੀ ਵਾਈਫ ਦੇ ਨਾਂ ਤੇ, ਇਹਦੇ ਨਾਂ ਤੇ ਤੇ ਇਹਦੇ ਬੇਟੇ ਦੇ ਨਾਂ ਤੇ ਬਿਆਨੇ ਵਗੈਰਾ ਕਰਾ ਰੱਖੇ ਹੈਗੇ ਆ, ਉਹ ਅਸੀਂ ਪ੍ਰਾਪਰਟੀ ਜਿਹੜੀ ਹੈਗੀ ਹੈ ਫਰੀਜ਼ ਕਰਾਉਣ ਲਈ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਲਿਖ ਕੇ ਭੇਜਿਆ ਹੈਗਾ। ਤੇ ਇਹਦੇ ਵਿੱਚ ਜਿਹੜਾ ਹੈਗਾ 88 ਨੰਬਰ ਮੁਕੱਦਮਾ ਹੈਗਾ, ਇਹਦੇ ਵਿੱਚ ਅਸੀਂ 176 ਗੋਲੀਆਂ ਜਿਹੜੀਆਂ ਨਸ਼ੀਲੀਆਂ ਫੜੀਆਂ ਸੀਗੀਆਂ। ਉਸ ਤੋਂ ਇਲਾਵਾ 20 ਲੱਖ ਦੇ ਕਰੀਬ ਜਿਹੜੇ ਹੈਗੇ ਆ ਇਹ ਆਪਣਾ ਪ੍ਰੈਗਾਬਲਿਨ ਕੈਪਸੂਲ ਤੇ 3,42,000 ਜਿਹੜੀਆਂ ਹੈਗੀਆਂ, 3.5 ਲੱਖ ਰੁਪਏ ਦੇ, 3.5 ਲੱਖ ਦੇ ਕਰੀਬ ਜਿਹੜੀਆਂ ਗੋਲੀਆਂ ਜਿਹੜੀਆਂ ਹੈਗੀਆਂ ਨੇ ਫੜੀਆਂ ਸੀਗੀਆਂ ਤੇ 3580 ਜਿਹੜੀਆਂ ਹੈਗੀਆਂ ਇਹ ਅਬੋਰਸ਼ਨ ਵਾਲੀਆਂ ਕਿੱਟਾਂ ਜਿਹੜੀਆਂ ਹੈਗੀਆਂ, ਜਿਹੜੀਆਂ ਕਿ ਆਪਣੇ ਕੋਲ ਰੱਖਣੀਆਂ ਜਿਹੜੀਆਂ ਹੈਗੀਆਂ ਮਨਾਹੀ ਹੈਗੀ ਹੈ ਤੇ ਉਹਦੇ ਪ੍ਰੋਪਰ ਬਿੱਲ ਵਗੈਰਾ ਹੋਣੇ ਚਾਹੀਦੇ ਆ, ਉਹ ਜਿਹੜੀਆਂ ਬਰਾਮਦ ਕੀਤੀਆਂ ਸੀਗੀਆਂ। ਤੇ ਇਹਨੂੰ ਜਿਹੜਾ ਹੈਗਾ ਅਸੀਂ ਆਪਣਾ ਜਿਹੜਾ ਹੈਗਾ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ ਤੇ ਇਹਦੇ ਖਿਲਾਫ ਜਿਹੜੀ ਹੈਗੀ ਹੈ ਇਹਦੀ ਪ੍ਰਾਪਰਟੀ ਦਾ ਹੋਰ ਵੀ ਪਤਾ ਕੀਤਾ ਜਾ ਰਿਹਾ। ਕੁਝ ਪ੍ਰਾਪਰਟੀ ਇਹਦੀ ਸਾਨੂੰ ਰਤੀਏ ਪਤਾ ਲੱਗੀ ਹੈਗੀ ਆ, ਉੱਥੇ ਵੀ ਅਸੀਂ ਉਹਨੂੰ ਵੀ ਫਰੀਜ਼ ਕਰਾਉਣ ਲਈ ਜਿਹੜਾ ਹੈਗਾ ਕੰਪੀਟੈਂਟ ਅਥਾਰਟੀ ਨੂੰ ਲਿਖ ਕੇ ਭੇਜ ਰਹੇ ਹਾਂ।
ਸਰ, ਕੀ ਕਹਿਣਾ ਚਾਹੋਗੇ, ਨਸ਼ਾ ਤਸਕਰਾਂ ਨੂੰ ਕਿਸ ਤਰ੍ਹਾਂ ਦੀ ਹਦਾਇਤ ਕਰੇਗੀ?
ਦੇਖੋ, ਨਸ਼ਾ ਤਸਕਰ ਤਾਂ ਇਸ ਤਰ੍ਹਾਂ ਹੈਗਾ, ਮੈਂ ਸ਼ੁਰੂ ਤੋਂ ਹੀ ਇਹ ਮੇਰੀ ਸੋਚਣੀ ਹੈਗੀ ਹੈ ਵੀ ਜਦੋਂ ਤੱਕ ਲੋਕ ਨਹੀਂ ਚਾਹਣਗੇ ਨਸ਼ਾ ਜਿਹੜਾ ਹੈਗਾ ਉਦੋਂ ਤੱਕ ਜਿਹੜਾ ਹੈਗਾ ਬੰਦ ਨਹੀਂ ਹੋਣਾ ਹੈਗਾ। ਤੇ ਇਹਦੇ ਵਿੱਚ ਸਾਨੂੰ ਲੋਕਾਂ ਦਾ ਬਹੁਤ ਸਹਿਯੋਗ ਦੀ ਲੋੜ ਹੈ। ਮਾਨਯੋਗ ਐਸਐਸਪੀ ਸਾਹਿਬ ਨੇ ਇਹਦੇ ਤੇ ਬਹੁਤ ਸਖਤ ਕਦਮ ਚੱਕੇ ਹੈ ਤੇ ਇਹ ਜਿਹੜਾ ਹੈਗਾ ਇਹਦੇ ਸੰਬੰਧੀ ਡਰੱਗ ਡਿਸਪੋਜ਼ਲ ਕਮੇਟੀਆਂ ਜਿਹੜੀਆਂ ਹੈਗੀਆਂ ਉਹ ਵੀ ਪਿੰਡਾਂ ਦੇ ਵਿੱਚ ਬਣਾਈਆਂ ਜਾ ਰਹੀਆਂ। ਤੇ ਉਸ ਤੋਂ ਇਲਾਵਾ ਬਠਿੰਡਾ ਜ਼ਿਲ੍ਹੇ ਦੇ ਵਿੱਚ ਇੱਕ ਨਵਾਂ ਸਿਸਟਮ ਜਿਹੜਾ ਹੈਗਾ ਉਹ ਅਸੀਂ ਜਿਹੜਾ ਹੈਗਾ ਐਸਐਸਪੀ ਸਾਹਿਬ ਵੱਲੋਂ ਸ਼ੁਰੂ ਕੀਤਾ ਜਾ ਰਿਹਾ, ਉਹਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸਾ ਕੀਤਾ।